ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਸਾਲ ਦੀ ਇਹ DPC Punjabi ਦੀ ਪਹਿਲੀ ਦੁਖਦਾਈ ਖਬਰ ਹੈ, ਜਿਹਦੇ ਚ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੀ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ 7 ਵਿਖੇ ਦੇਰ ਰਾਤ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਇੱਕ ਸਕੂਟੀ ਸਵਾਰ ਮਹਿਲਾ ਦੀ ਦਰਦਨਾਕ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਪਰਮਜੀਤ ਕੌਰ ਨਾਮ ਦੀ ਔਰਤ, ਜੋ ਇੰਪਰੂਵਮੈਂਟ ਟਰਸਟ ਦੀ 7 ਨੰਬਰ ਸਕੀਮ ਆਪਣੀ 14 ਸਾਲਾਂ ਲੜਕੀ ਨਾਲ ਰਹਿੰਦੀ ਸੀ, ਸਬਜ਼ੀ ਲੈ ਕੇ ਆਪਣੇ ਘਰ ਨੂੰ ਆ ਰਹੇ ਸੀ ਕਿ ਇੱਕ ਤੇਜ਼ ਰਫ਼ਤਾਰ ਥਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਦੋਸ਼ ਲਗਾਇਆ ਗਿਆ ਹੈ ਕਿ ਥਾਰ ਚਾਲਕ ਨਸ਼ੇ ਵਿੱਚ ਸੀ। ਜਾਣਕਾਰੀ ਅਨੁਸਾਰ ਥਾਰ ਸਕੂਟਰੀ ਨੂੰ ਕਾਫੀ ਦੂਰ ਤੱਕ ਘਸੀਟਦੀ ਹੋਈ ਲੈ ਗਈ, ਜਿਸ ਕਾਰਨ ਪਰਮਜੀਤ ਕੌਰ 35 ਸਾਲਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾ ਇੱਕ ਪ੍ਰਾਈਵੇਟ ਸਕੂਲ ਵਿੱਚ ਅਧਿਆਪਕਾ ਦੀ ਨੌਕਰੀ ਕਰਦੀ ਸੀ। ਜਾਣਕਾਰੀ ਅਨੁਸਾਰ ਦੁਰਘਟਨਾ ਤੋਂ ਬਾਅਦ ਥਾਰ ਚਾਲਕ ਨੇ ਮੌਕੇ ਤੋਂ ਦੌੜਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਵੱਲੋਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਵੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ASI ਜੈ ਸਿੰਘ ਨੇ ਦੱਸਿਆ ਕਿ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੁੰਦੀਆਂ ਹੀ ਰਹਿੰਦੀਆਂ ਹਨ, ਪਰ ਤੁਹਾਨੂੰ ਦੱਸ ਦਈਏ ਕਿ ਸਾਲ ਦਾ ਇਹ ਅਜੇ ਦੂਸਰਾ ਹੀ ਦਿਨ ਹੈ ਤਾਂ ਦੂਸਰੇ ਹੀ ਦਿਨ ਜਿਹੜੀ ਇਹ ਇੱਕ ਮੰਦਭਾਗੀ ਖਬਰ ਸਾਹਮਣੇ ਆ ਗਈ ਹੈ। ਤੁਸੀਂ ਕੀ ਕਹਿਣਾ ਚਾਹੋਗੇ ਅਜਿਹੀਆਂ ਘਟਨਾਵਾਂ ਨੂੰ ਲੈ ਕੇ? ਆਪਣੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।
ਮੇਰਾ ਨਾਮ ਵਿਸ਼ਾਲ ਹੈ ਤੇ ਮੇਰੇ ਭੂਆ ਜੀ ਲੱਗਦੇ ਆ। ਤੇ ਇਹ ਰਾਤ ਨੂੰ ਸ਼ਾਮ ਨੂੰ ਜਾ ਰਹੇ ਸੀ, ਸਬਜ਼ੀ ਮੰਡੀ ਲੈ ਕੇ ਆ ਰਹੇ, ਮੰਡੀ ਉਹ ਤੋਂ ਸਬਜ਼ੀ ਲੈ ਕੇ ਆ ਰਹੇ ਸੀ। ਸਾਈਡ ਤੋਂ ਥਾਰ ਵਾਲੇ ਨੇ ਟੱਕਰ ਮਾਰ ਕੇ ਉਹਦੀ ਉੱਥੇ ਔਨ the spot ਹੀ ਜੋ ਵੀ ਸੀਗੇ ਸਾਨੂੰ। ਹਾਂਜੀ, ਤੇ ਥਾਰ ਦੀ ਹਾਲਤ ਹੀ ਬਹੁਤ, ਸਕੂਟਰੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਤੇ ਜਿਹੜਾ ਗੱਡੀ ਚਲਾ ਰਿਹਾ ਸੀ, ਉਹ ਕੋਲ ਜੇ ਲੋਕ ਦੇ ਆਸ-ਪਾਸ ਤੋਂ ਪੁੱਛਿਆ, ਉਹ ਕਹਿੰਦੇ ਉਹ ਕੋਲ ਚੱਲਿਆ ਵੀ ਨਹੀਂ ਸੀ ਜਾ ਰਿਹਾ, ਉਹਨੇ ਡਰੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ।
ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ
ਹਾਂਜੀ, ਲੋਕਾਂ ਨੇ ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਿਆ। ਹਾਂਜੀ।
ਤੇ ਜਿਹੜਾ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕੀ ਸੀ ਔਰ ਘਰ ਤੋਂ ਕੌਣ ਕੌਣ ਹੈ ਇਹਨਾਂ ਦੇ?
ਇਹਨਾਂ ਦਾ ਨਾਮ ਪਰਮਜੀਤ ਕੌਰ ਹੈ। ਪਰਮਜੀਤ ਕੌਰ ਹੈ ਤੇ ਇੱਕ ਉਹਨਾਂ ਦੀ 14 ਸਾਲਾਂ ਦੀ ਬੇਟੀ ਹੈ ਤੇ ਦੋਨੋਂ ਇਕੱਲੇ ਹੀ ਰਹਿੰਦੇ ਸੀ।
ਕੀ ਕਰਦੇ ਸੀ ਇਹ?
ਤੇ ਇੱਕ ਇਹਨਾਂ ਦੀ ਭੈਣ ਰਹਿੰਦੀ ਸੀ ਨਾਲ ਇਹਨਾਂ ਦੇ, ਮੇਰੇ ਦੂਜੇ ਭੂਆ ਜੀ, ਉਹਨਾਂ ਦੀ ਡਾਇਲਿਸਿਸ ਚੱਲਦੀ ਹੈ, ਸਾਰਾ ਖਰਚਾ ਇਹੀ ਉਠਾਉਂਦੇ ਸੀ।
ਇਹ ਕੀ ਕਰਦੇ ਸੀ?
ਹਾਂਜੀ, ਇਹ ਟੀਚਰ ਸੀਗੇ ਸਨ ਰਤਨ ਸਾਗਰ ਪਬਲਿਕ ਸਕੂਲ ਵਿੱਚ।
Private school.
ਹਾਂਜੀ, ਪਿਛਲੇ ਮਹੀਨੇ ਤੋਂ ਹੀ ਜੁਆਇਨ ਕੀਤਾ ਅਜੇ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਹਾਂ ਜੀ, ਹੋਰ ਕੁਝ ਨਹੀਂ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਭਾਜੀ, ਕੀ ਨਾਂ ਆਪਣਾ ਔਰ ਕੀ ਗੱਲ ਹੋਈ ਹੈ?
ਮੈਂ ਏਐਸਆਈ ਜੈ ਸਿੰਘ ਹਾਂ, ਡਿਊਟੀ ਅਫਸਰ ਹਾਂ। ਮੈਨੂੰ ਮੈਸੇਜ ਮਿਲਿਆ ਸੀਗਾ ਇਦਾਂ ਕਰਕੇ 7 ਨੰਬਰ ਸੇ ਨੇੜੇ ਬੱਸ ਸਟੈਂਡ ਤੇ ਐਕਸੀਡੈਂਟ ਹੋਇਆ ਸੀ। ਮੌਕੇ ਤੇ ਪੁੱਜੇ ਹਾਂ ਉੱਥੇ ਤੇ ਇੱਥੇ ਆਣ ਕੇ ਦੇਖਿਆ ਕਿ ਗੱਡੀ ਥਾਰ ਗੱਡੀ ਹੈ, ਸੂਟੀ 'ਚ ਵੱਜੀ ਹੈ ਤੇ ਉਹਨਾਂ ਦੀਆਂ ਫੋਟੋਆਂ ਲੈ ਲਈਆਂ ਵਗੈਰਾ ਵਾ। ਜਿਹੜਾ ਗੱਡੀ ਦਾ ਡਰਾਈਵਰ ਸੀ ਉਹ ਫੜ ਲਿਆ ਤੇ ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਲੇਡੀ ਹੈ ਉਹਦੀ ਡੈਥ ਹੋ ਚੁੱਕੀ ਹੈ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਹੋ, ਪਤਾ ਲੱਗਿਆ?
ਇੰਨਾ ਨਹੀਂ ਅਜੇ ਪਤਾ ਲੱਗਾ, ਹੁਣ ਹਸਪਤਾਲ ਜਾ ਰਿਹਾ ਮੈਂ, ਜਾ ਕੇ ਪਤਾ ਕਰਦਾ ਤੇ ਦੇਖ ਲੈਂਦੇ ਕੋਈ ਨੀ।